ਅੱਜ ਦੀ ਪ੍ਰੈਸ ਕਾਨਫਰੰਸ ਲਿੰਕ ਹੁੰਦੀ ਆ ਵੀ ਸੁਲਤਾਨਪੁਰ ਲੋਧੀ ਦੀਆਂ ਸਮੱਸਿਆਵਾਂ ਕੀ ਸੀਗੀਆਂ। ਜਦੋਂ ਮੈਂ ਇੱਥੇ ਇਲੈਕਸ਼ਨ ਲੜਨ ਆਇਆ ਤੇ ਸਭ ਤੋਂ ਵੱਡੀ ਸ਼ਹਿਰ ਦੀ ਸਮੱਸਿਆ ਸੀ ਪੀਣ ਵਾਲੇ ਪਾਣੀ ਦੀ ਤੇ ਸੀਵਰੇਜ ਦੀ। ਤੇ ਸ਼ਹਿਰ ਦੇ ਵਿੱਚ ਟੂਟੀਆਂ 'ਚ, ਪੀਣ ਵਾਲੀ ਪਾਣੀਆਂ 'ਚ ਸੀਵਰੇਜ ਵਾਲਾ ਪਾਣੀ ਮਿਕਸ ਹੋ ਕੇ ਆਉਂਦਾ ਸੀ। ਸੋ ਦੋਵਾਂ ਸਾਲਾਂ ਦੇ ਵਿੱਚ ਸਰਕਾਰ ਭਾਵੇਂ ਆਪਣੀ ਨਹੀਂ ਸੀ, ਪਰ ਜ਼ੋਰ ਮਾਰ ਕੇ ਪੈਸੇ ਜ਼ਰੂਰ ਪਏ ਸੀ ਸਮਾਰਟ ਸਿਟੀ ਵਾਲੇ, ਉਹਨਾਂ ਦੇ ਨਾਲ ਜ਼ੋਰ ਮਾਰ ਕੇ ਅੱਜ ਮੈਂ ਸੁਲਤਾਨਪੁਰ ਲੋਧੀ ਦੇ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਇਹ ਵਧਾਈ ਦੇਣੀ ਚਾਹੁੰਦਾ ਕਿ ਸ਼ਹਿਰ ਦੇ ਵਿੱਚ 28 ਕਿਲੋਮੀਟਰ ਲੰਮਾ ਜਿਹੜੀ ਪਾਣੀ ਵਾਲੀ ਪਾਈਪਲਾਈਨ ਆ ਉਹਦਾ ਤੇ 5 ਕਿਲੋਮੀਟਰ ਸੀਵਰੇਜ ਜਿਹੜਾ ਆ ਉਹਦਾ ਪ੍ਰੋਜੈਕਟ ਅਪਰੂਵ ਹੋ ਕੇ ਤੇ ਟੈਂਡਰ ਵੀ ਲਵਾ ਦਿੱਤਾ ਗਿਆ ਆ। ਸੋ ਆਉਣ ਵਾਲੇ 30-40 ਦਿਨਾਂ ਜਿੱਦਾਂ ਹੀ ਚੋਣ ਜਾਬਤਾ ਨਿਬੜਦਾ ਤੇ ਇਹਦਾ ਕੰਮ ਚਾਲੂ ਹੋ ਜਾਊਗਾ। ਆਪਣੇ ਸ਼ਹਿਰ ਦੇ ਵਿੱਚ ਆਉਣ ਵਾਲੇ 5-6 ਮਹੀਨਿਆਂ ਦੇ ਵਿੱਚ ਮੇਰਾ ਟੀਚਾ ਹੈ ਵੀ ਕੋਈ ਵੀ ਘਰ ਨਹੀਂ ਰਹੂਗਾ ਬਗੈਰ ਨਵੀਂ ਪਾਈਪਲਾਈਨ ਪਾਣੀ ਵਾਲੀ ਤੋਂ। ਹਰ ਘਰ ਦੇ ਵਿੱਚ ਨਵੀਂ ਪਾਈਪਲਾਈਨ ਦਿੱਤੀ ਜਾਊਗੀ ਤਾਂ ਕਿ ਸ਼ਹਿਰ ਦੇ ਕਿਸੇ ਕੋਨੇ 'ਚ ਵੀ ਗੰਦਾ ਪਾਣੀ ਨਾ ਆਵੇ। ਇਹਦੇ ਕਰਕੇ ਬਿਮਾਰੀਆਂ ਵੀ ਬਹੁਤ ਲੋਕਾਂ ਨੂੰ ਲੱਗਦੀਆਂ ਸੀ, ਬੱਚਿਆਂ ਨੂੰ ਵੀ ਬਿਮਾਰੀਆਂ ਫੈਲਦੀਆਂ ਸੀ ਇਹਦੇ ਨਾਲ, ਤੇ ਇਹ ਕੰਮ ਅੱਜ ਸਿਰੇ ਚੜ੍ਹ ਗਿਆ। ਇਸ ਕਰਕੇ ਮੈਂ ਇਲਾਕੇ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਵਾਅਦਾ ਆਪਾਂ ਇਲੈਕਸ਼ਨ 'ਚ ਕੀਤਾ ਸੀ, ਉਹ ਇਕੱਠਾ ਹੋ ਕੇ ਸਿਰੇ ਚੜ੍ਹ ਗਿਆ। ਜ਼ੋਰ ਬਹੁਤ ਲੱਗਿਆ, ਦਫ਼ਤਰਾਂ 'ਚ ਕਈਆਂ 'ਚ ਜਾਣਾ ਪਿਆ ਮਗਰ ਮਗਰ ਇਹਦੀ ਪੈਰਵਾਈ ਕਰਨ ਦੀ, ਤੇ ਇਹ ਦੋ ਕੰਮਾਂ ਦਾ ਵਾਅਦਾ ਸੀ, ਕੰਮ ਸਿਰੇ ਚੜ੍ਹ ਗਿਆ।
ਸੀਵਰੇਜ ਕਿੱਥੋਂ ਲੈ ਕੇ ਕਿੱਥੋਂ ਤੱਕ ਪਏਗਾ ਜੀ, ਇਹ ਜਿਹੜਾ ਸੋਰਸ ਆਫ ਵਾਟਰ ਸਪਲਾਈ?
ਸਾਰੇ ਸ਼ਹਿਰ ਦੇ ਵਿੱਚ ਕੋਈ ਘਰ ਨਹੀਂ ਛੱਡਣਾ। 28 ਕਿਲੋਮੀਟਰ ਸ਼ਹਿਰ ਦੇ ਵਿੱਚ ਪਾਈਪਲਾਈਨਾਂ ਪੈਣਗੀਆਂ ਪਾਣੀ ਵਾਲੀਆਂ।
ਕਿੰਨਾ ਖਰਚਾ ਹੈ ਸਰ?
ਇਹਦੇ ਵਿੱਚ ਟੋਟਲ ਪ੍ਰੋਜੈਕਟ 18 ਕਰੋੜ ਰੁਪਏ ਦਾ, 15 ਕਰੋੜ ਰੁਪਏ ਦਾ, ਸੌਰੀ, 18 ਕਰੋੜ ਰੁਪਏ ਦਾ, ਇਨਕਲੂਡਿੰਗ ਜਿਹੜੀਆਂ ਸੜਕਾਂ ਪੱਟੀਆਂ ਜਾਣੀਆਂ, ਜਿੱਥੋਂ ਜਿੱਥੋਂ ਇਹ ਪੀਣ ਵਾਲਾ ਪਾਣੀ ਨਿਕਲਣਾ, ਜਿੱਥੋਂ ਜਿੱਥੋਂ ਇਹ ਸੀਵਰੇਜ ਨਿਕਲਣਾ, ਉਹਨਾਂ ਸੜਕਾਂ ਦੀ ਰੀਲੇਇੰਗ ਇਨਕਲੂਡ ਕਰਕੇ 18 ਕਿਲੋਮੀਟਰ ਦਾ ਹੈਗਾ, 18 ਕਰੋੜ ਰੁਪਏ ਦਾ।
ਅੱਜ ਕੱਲ੍ਹ ਸ਼ਹਿਰ ਦੇ ਵਿੱਚ ਸਰ ਸਾਰੀਆਂ ਸੀਵਰੇਜ ਕਰਕੇ ਸੜਕਾਂ ਬਹੁਤ ਟੁੱਟੀਆਂ ਹੋਈਆਂ ਔਰ ਮਿੱਟੀ ਨਾਲ ਧੁੱਦਲ ਨਾਲ ਬਹੁਤ ਬੁਰਾ ਹਾਲ ਹੈ ਲੋਕਾਂ ਦਾ ਹੋਇਆ ਹੈ, ਪਰੇਸ਼ਾਨ ਹੈ। ਇਹਦਾ ਕੋਈ ਹੱਲ ਜਲਦੀ ਨਿਕਲਣ ਦੀ ਆਸ ਹੈ?
ਦੇਖੋ, ਇਹ ਮੈਂ ਸਾਰੇ ਇਲਾਕੇ ਦੇ ਸ਼ਹਿਰ ਚ ਵਸਦੇ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਸੀਵਰੇਜ ਪੈ ਰਿਹਾ, ਅਜੇ ਸਟਾਰਮ ਸੀਵਰ ਪੈ ਰਿਹਾ, ਇਸ ਤੋਂ ਬਾਅਦ ਸੀਵਰੇਜ ਪੈਣਾ, ਪਾਣੀ ਵਾਲੀ ਲਾਈਨਾਂ ਵੀ ਪੈਣੀਆਂ, ਆਪਾਂ ਨੂੰ ਅਗਲੇ 4-6 ਮਹੀਨੇ ਇਸ ਤੰਗੀ ਚੋਂ ਨਿਕਲਣਾ ਪੈਣਾ। ਤਕਲੀਫ ਜ਼ਰੂਰ ਹੋ ਰਹੀ ਆ। ਮੈਂ ਲੋਕਾਂ ਨੂੰ ਇਹ ਬੇਨਤੀ ਕਰੂੰਗਾ ਵੀ ਇਹਦੇ 'ਚ ਸਾਥ ਦੇਣ। ਤੇ ਇੱਕ ਪ੍ਰੈਕਟੀਕਲ ਚੀਜ਼ ਹੈਗੀ ਆ ਕਿ ਜੇ ਅੱਜ ਆਪਾਂ ਇਹਦੇ ਉੱਤੇ ਲੁੱਕ ਪਾ ਦਿਆਂਗੇ, ਇਹਦੀ ਕੰਪੈਕਸ਼ਨ ਮਿੱਟੀ ਦੀ, ਸੀਵਰੇਜ ਥੱਲੇ ਗਿਆ 13-13, 14-14 ਫੁੱਟ, ਕੰਪੈਕਸ਼ਨ ਮਿੱਟੀ ਦੀ ਹੋਈ ਨਹੀਂ। ਜੇ ਅੱਜ ਲੁੱਕ ਪਾ ਦਿਆਂਗੇ ਤਾਂ 3 ਮਹੀਨਿਆਂ 'ਚ ਸੜਕਾਂ ਬਹਿ ਜਾਣੀਆਂ ਤੇ ਉਸ ਤੋਂ ਬਾਅਦ ਸੁਲਤਾਨਪੁਰ 'ਚ ਸਾਡੇ ਕੋਲ ਕਿਤੋਂ ਵੀ ਫੰਡ ਨਹੀਂ ਹੋਣੇ ਨਾ ਸੜਕਾਂ ਨੂੰ ਸਹੀ ਕਰਨ ਨੂੰ। ਸੋ ਪ੍ਰੋਪਰ ਕੰਪੈਕਸ਼ਨ ਹੋਊਗੀ, ਸੀਵਰ ਵੀ ਪੈਣਾ ਜੇ ਸਾਰੇ 'ਚ, ਪਾਣੀ ਵਾਲੀਆਂ ਲਾਈਨਾਂ ਵੀ ਪੈਣੀਆਂ। ਉਹ ਲਾਈਨਾਂ ਪਾਉਣ ਤੋਂ ਬਾਅਦ ਅਸੀਂ ਰੀਕਾਰਪੇਟਿੰਗ ਪ੍ਰੋਪਰ ਕੰਪੈਕਸ਼ਨ ਕਰਾ ਕੇ ਕਰਨੀ ਆ। ਸਮਾਰਟ ਸਿਟੀ ਦੇ ਪੈਸੇ ਪਹਿਲਾਂ ਆਏ ਹੋਏ ਸੀ, ਮੈਂ ਪੈਸੇ ਨਹੀਂ ਲੈ ਕੇ ਆਇਆ, ਪਰ ਜਿਹੜੇ ਮੇਰੇ ਤੋਂ ਪਹਿਲਾਂ MLA ਸੀ, ਉਹਨੂੰ ਅਕਲ ਹੀ ਨਹੀਂ ਸੀ ਪੈਸੇ ਲਾਉਣੇ ਕਿੱਦਾਂ ਹੈ। ਉਹਨੇ ਟੈਂਡਰ ਨਹੀਂ ਲਵਾਏ ਸੀ। ਸੋ ਟੈਂਡਰ ਵੀ ਪਿੱਛੇ ਪੈ ਕੇ DPRਾਂ ਲਵਾਈਆਂ, ਟੈਂਡਰ ਲਵਾਏ। ਇਹਦੇ ਨਾਲ ਨਾਲ ਇੱਕ ਹੋਰ ਪ੍ਰੋਜੈਕਟ ਤੇ ਮੈਂ ਕੰਮ ਕਰ ਰਿਹਾ। ਇਹ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਆ, ਕਿਰਪਾ ਉਹਨਾਂ ਦੀ ਹੋਣੀ ਆ। ਸੁਲਤਾਨਪੁਰ ਦੇ ਵਿੱਚ 85 ਕਰੋੜ ਰੁਪਏ ਦਾ ਸਪੋਰਟਸ ਸਟੇਡੀਅਮ ਦੀ DPR approve ਹੋ ਗਈ ਆ, ਆ ਗਈ ਆ। ਆਉਣ ਵਾਲੇ ਹੁਣ ਚੋਣ ਜਾਬਤੇ ਤੋਂ ਬਾਅਦ ਉਹਦੀ ਵੀ ਅਪਰੂਵਲ ਹੋ ਜਾਏਗੀ। ਸੋ ਮੇਰੀ ਇਹ ਕੋਸ਼ਿਸ਼ ਹੈਗੀ ਆ ਕਿ ਸ਼ਹਿਰ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਆਸੇ-ਪਾਸੇ ਨੌਜਵਾਨੀ ਜਿਹੜੀ ਨਸ਼ੇ 'ਚ ਜਾਂਦੀ ਹੈ, ਇਹਨੂੰ ਖਿੱਚ ਕੇ ਲੈ ਕੇ ਆਉਣ ਨੂੰ ਸਪੋਰਟਸ ਫੈਸਿਲਿਟੀ ਦੀ ਰਿਕੁਆਇਰਮੈਂਟ ਹੈ, ਜਿਹੜੀ ਸਾਡੇ ਇਲਾਕੇ 'ਚ ਹੈ ਨਹੀਂ। 85 ਕਰੋੜ ਰੁਪਏ ਦਾ ਪ੍ਰੋਜੈਕਟ ਰਿਪੋਰਟ ਬਣੀ ਆ, ਉਹ ਸਪੋਰਟਸ ਸਟੇਡੀਅਮ ਇੱਥੇ ਬਣਾਇਆ ਜਾਊਗਾ, ਜਿਹਦੇ ਵਿੱਚ ਹਰੇਕ ਫੈਸਿਲਿਟੀ, ਚਾਹੇ ਉਹ ਹੀਟਡ ਸਵਿਮਿੰਗ ਪੂਲ ਹੋਵੇ ਓਲੰਪਿਕ ਸਾਈਜ਼, ਵੱਡਿਆਂ ਦਾ, ਬੱਚਿਆਂ ਦਾ ਅਲੱਗਾ, ਐਸਟ੍ਰੋਟਰਫ ਹਾਕੀ ਵਾਲੀ, ਫੁੱਟਬਾਲ ਵਾਲੀ, ਵਾਲੀਬਾਲ, ਬੇਸਬਾਲ, ਇੱਕ ਵਧੀਆ ਜਿਮ ਜਿਹਦੇ 'ਚ 300-400 ਜੀ ਇੱਕ ਟਾਈਮ ਤੇ ਜਿਮ ਲਾ ਸਕੇ, ਤੇ ਇੱਕ ਇਹੋ ਜਿਹੀ ਡੈਸਟੀਨੇਸ਼ਨ ਜਿਹੜਾ 3 ਸਾਲ, 4 ਸਾਲ ਤੋਂ ਬੱਚਾ ਤੇ ਬਜ਼ੁਰਗ ਤਾਈਂ ਉਸ ਇਨਫਰਾਸਟ੍ਰਕਚਰ ਨੂੰ ਇੰਜੋਏ ਕਰ ਸਕੇ। ਸੋ ਮਹਾਰਾਜ ਕਿਰਪਾ ਕਰਨਗੇ, ਗੁਰੂ ਨਾਨਕ ਪਾਤਸ਼ਾਹ, ਉਹਨਾਂ ਦੀ ਧਰਤੀ ਆ, ਸੱਚੇ ਮਨ ਨਾਲ ਲੱਗਾਂਗੇ ਤੇ ਕੰਮ ਆਟੋਮੈਟਿਕਲੀ ਸਿਰੇ ਚੜੂਗਾ।
MLA ਸਾਹਿਬ, ਬਵਾਏ ਸਕੂਲ ਦੇ ਲੜਕੀਆਂ ਵਾਲੇ ਸਕੂਲ ਦੇ ਵਿੱਚ ਜਿਹੜਾ ਸਕੂਲ ਬਣ ਰਿਹਾ ਸੀ, ਉਹਦੀ ਬਿਲਡਿੰਗ ਨਾ ਤੇ ਬਣ ਸਕੀ ਹੈ, ਪਰ ਅੱਧ ਵਿਚਾਲੇ ਉਹਨਾਂ ਦੀ ਗਰਾਊਂਡ ਵੀ ਖਰਾਬ ਕਰਤੀ ਗਈ। ਇਸ ਬਾਰੇ ਕੀ ਕਰ ਰਹੇ ਤੁਸੀਂ?
ਦੇਖੋ, ਜਿਹੜਾ ਉਹ ਠੇਕੇਦਾਰ ਸਰਕਾਰ ਨੇ L1 ਦੇ ਬੇਸਿਸ ਤੇ ਲਾਇਆ ਸੀ, ਉਹ ਕੰਮ ਛੱਡ ਕੇ ਭੱਜ ਗਿਆ। ਉਹ ਕਲੈਰਿਟੀ ਪਹਿਲਾਂ ਹੀ ਸੀ ਸਾਨੂੰ ਕਿ ਇਹ ਠੇਕੇਦਾਰ ਨੇ ਪਹਿਲਾਂ ਕੰਮ ਕਈ ਜਗ੍ਹਾ ਛੱਡਿਆ, ਉਹਨੂੰ ਬਲੈਕ ਲਿਸਟ ਕਰਕੇ ਤਾਂ ਹੁਣ ਸਰਕਾਰ ਦੂਸਰੇ ਬੰਦੇ ਨੂੰ ਕੰਮ ਅਲਾਟ ਕਰ ਰਹੀ ਆ।
ਸਰ, ਸਮਾਰਟ ਸਿਟੀ ਦਾ ਹਾਲੇ ਤੱਕ ਕੰਮ ਕਿਉਂ ਸਲੋ ਚੱਲ ਰਿਹਾ ਹੈ? ਹਾਲੇ ਤੱਕ ਕਿਉਂ ਨਹੀਂ ਸਿਰੇ ਲੱਗ ਰਿਹਾ? ਇੰਨੀ ਦੇਰ ਹੋ ਗਈ ਆ, ਇਹਦਾ ਕੀ ਕਾਰਨ ਹੈ? ਅਫਸਰਸ਼ਾਹੀ ਤੁਸੀਂ ਕਹਿੰਦੇ ਹੋ ਜਾਂ ਇਹਦੇ ਕਸੂਰਵਾਰ ਸਰਕਾਰ ਨੂੰ ਮੰਨਦੇ ਹੋ, ਕਿਸ ਨੂੰ ਤੁਸੀਂ ਕਹਿੰਦੇ ਹੋ?
ਦੇਖੋ, ਮੈਂ ਤੇ ਵਿਧਾਨ ਸਭਾ ਦੇ ਵਿੱਚ ਵੀ ਸਰਕਾਰ ਦੇ ਕੰਨ ਖੋਲ੍ਹਦਾ ਰਿਹਾ ਤੇ ਉਹਨਾਂ ਦੀ ਨੌਲੇਜ 'ਚ ਲੈ ਕੇ ਆਉਂਦਾ ਰਿਹਾ ਕਿ ਵੀ ਆਹ ਪੈਸੇ ਜਿਹੜੇ ਭਾਰਤ ਸਰਕਾਰ ਤੋਂ ਆਪਾਂ ਲੈ ਸਕਦੇ ਹਾਂ, ਇਹਨਾਂ ਇਹ ਇਨਸ਼ੋਰ ਕਰਨਾ ਚਾਹੀਦਾ ਕਿ ਜਿਹੜੇ ਪ੍ਰੋਜੈਕਟ ਲੱਗੇ ਹੋਏ ਆ, ਉਹ ਪ੍ਰੋਜੈਕਟ ਸਿਰੇ ਚੜ੍ਹਨ। ਧੰਨਵਾਦ ਮੈਂ ਉਹਨਾਂ ਅਫਸਰਾਂ ਦਾ ਵੀ ਕਰਦਾ ਜਿਨ੍ਹਾਂ ਨੇ, ਸਰਕਾਰ ਤੋਂ ਬਾਹਰ ਆ ਮੈਂ, ਆਜ਼ਾਦ, ਕਿਸੇ ਪਾਰਟੀ ਨਾਲ ਨਹੀਂ, ਸਰਕਾਰ ਆਮ ਆਦਮੀ ਪਾਰਟੀ ਦੀ ਆ, ਪਰ ਫਿਰ ਵੀ ਇਹਨਾਂ ਕੰਮਾਂ 'ਚ ਉਹਨਾਂ ਨੇ ਮੇਰਾ ਸਾਥ ਦਿੱਤਾ ਹੈ ਤੇ ਕੰਮ ਸਿਰੇ ਚੜ੍ਹਾਏ। ਜਿਹੜੇ ਬਾਕੀ ਦੇ ਕੰਮ ਹੈਗੇ ਆ, ਡਿਲੇ ਜ਼ਰੂਰ ਹੈਗੀ ਆ। ਮੈਂ ਕੰਸਰਨ DC ਨੂੰ ਵਿਧਾਨ ਸਭਾ 'ਚ ਵੀ ਰਿਪਰੈਜ਼ੈਂਟ ਕੀਤਾ ਸੀ ਕਿ ਜਿਹੜਾ ਸਾਡਾ ਬਿਊਟੀਫਿਕੇਸ਼ਨ ਵਾਲਾ ਪ੍ਰੋਜੈਕਟ ਹੈਗਾ, ਊਧਮ ਸਿੰਘ ਚੌਂਕ ਤੋਂ ਲੈ ਕੇ ਤੇ ਬੇਰ ਸਾਹਿਬ ਤੋਂ ਅੱਗੇ ਤੱਕ, ਉਹਦਾ ਜਿਹੜਾ ਕੰਮ ਹੈ ਉਹ ਅਜੇ ਟੈਂਡਰ ਅਲਾਟ ਨਹੀਂ ਹੋਇਆ। ਉਹ ਮੈਂ ਸਰਕਾਰ ਦੀ ਨੌਲੇਜ ਲੈ ਕੇ ਤੇ ਆਸ ਕਰਦਾ ਕਿ ਇਲੈਕਸ਼ਨ ਤੋਂ ਬਾਅਦ ਉਹਦਾ ਵੀ ਟੈਂਡਰ ਲੱਗ ਜਾਏ, ਤਾਂ ਕਿ ਜਿਹੜੇ ਸਮਾਰਟ ਸਿਟੀ ਵਾਲੇ ਪੈਸੇ ਆ ਉਹ ਅਨਯੂਟਿਲਾਈਜ਼ਡ ਨਾ ਵਾਪਸ ਚਲੇ ਜਾਣ।
ਸਰ, ਇੱਕ ਸਭ ਤੋਂ ਵੱਡੀ ਮੇਨ ਸਮੱਸਿਆ ਆ ਰਹੀ ਆ ਡਡਵਿੰਡੀ ਤੋਂ ਲੈ ਕੇ ਭਾਨੋ ਲੰਗਰ ਸੜਕ ਤੱਕ, ਬਹੁਤ ਜ਼ਿਆਦਾ ਖਰਾਬ, ਬਹੁਤ ਜ਼ਿਆਦਾ ਕੋਈ, ਔਰ ਸਵੇਰੇ ਸ਼ਾਮ ਤੋਂ ਸਕੂਲ ਦੇ ਬੱਚੇ ਵੀ ਸਾਰਾ ਕੁਝ ਹੋਣ ਲੱਗਦੇ। ਇਹਦਾ ਹੱਲ ਕਿਉਂ ਨਹੀਂ ਹਾਲੇ ਤੱਕ? ਕੁਝ ਥੋੜਾ ਬਹੁਤਾ ਟੈਂਪਰੇਰੀ ਤੌਰ ਤੇ ਹੀ ਉਹਨੂੰ ਬਣਾ ਦਿੱਤਾ ਜਾਵੇ ਤਾਂ ਬੈਟਰ ਨਹੀਂ ਹੋ ਸਕਦਾ?
ਦੇਖੋ, 3 ਮਹੀਨੇ ਪਹਿਲਾਂ ਮੈਂ ਇਹਨੂੰ ਟੈਂਪਰੇਰੀ ਤੌਰ ਤੇ ਬਣਵਾਇਆ ਸੀ। ਇਸ਼ੂ ਹੈ ਕਿ ਇਹ ਸੜਕ ਇੱਥੋਂ ਲੈ ਕੇ ਤੇ ਬਾਈਪਾਸ ਥਰੂ RCF ਮੰਡਾ ਦੀ 4 ਲੇਨ ਦਾ ਅਪਰੂਵਲ ਆ ਚੁੱਕੀ ਆ, ਉਹ ਵੀ ਮੈਂ ਕਰਾਈ ਆ ਤੇ ਇਹਦੀ ਰਿਪੇਅਰ ਮੇਨਟੇਨੈਂਸ ਅਗਲੇ 10-15 ਦਿਨਾਂ 'ਚ ਚਾਲੂ ਹੋ ਜਾਊਗੀ, ਤਾਂ ਕਿ ਜਦ ਤੱਕ ਪ੍ਰੋਪਰਲੀ ਕੰਮ ਨਹੀਂ ਚੱਲਦਾ ਤੇ ਕੰਮ ਚੱਲਣ ਜੋਗੇ ਖੱਡੇ ਰਿਪੇਅਰ ਹੋ ਜਾਣਗੇ, ਬਾਅਦ 'ਚ 4 ਲੇਨਿੰਗ ਅਪ ਟੂ ਮੰਡ ਸੜਕ ਕੰਪਲੀਟ ਹੋ ਜਾਊਗੀ।
MLA ਸਾਹਿਬ, ਬਾਬੇ ਨਾਨਕ ਦਾ ਪਿੰਡ ਜਿਹੜਾ ਵਾ, ਉਹ ਕਿੱਥੇ ਕੁ ਕੰਮ ਪੂਰਾ ਕੀਤਾ ਹੈ?
ਬਾਬੇ ਨਾਨਕ ਦਾ ਜਿਹੜਾ ਪਿੰਡ ਆ, ਉਹਦੇ ਤੇ ਵੀ ਕੰਮ ਬਹੁਤ ਛੇਤੀ ਚਾਲੂ ਹੋਊਗਾ, ਕਿਉਂਕਿ ਮੈਂ ਸਰਕਾਰ ਦੇ ਨਾਲ ਇਸ
ਜਿਹੜੀ ਦਰਿਆ ਨੇ ਰੇਤਾ ਤੇ ਮਿੱਟੀ ਬਾਹਰ ਕੱਢੀ, ਉਹ ਕਿਸਾਨ ਉਡੀਕ ਰਹੇ ਆ। ਉਹ ਸਰਕਾਰ ਨੇ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਇਹ ਨੋਟੀਫਿਕੇਸ਼ਨ ਕਰ ਰਹੇ ਆ, ਪਰ ਉਹ ਅਜੇ ਤੱਕ ਕੋਈ ਗੱਲਬਾਤ ਆਈ ਨਹੀਂ ਸਾਹਮਣੇ।
ਦੇਖੋ, ਸਾਡੇ ਇਲਾਕੇ ਦੇ ਇਕੱਲੇ ਮਿੱਟੀ ਵਾਲਾ ਇਸ਼ੂ ਨਹੀਂ, ਹੋਰ ਮਸਲੇ ਵੀ ਬੜੇ ਵੱਡੇ ਆ। ਇੱਕ ਤਾਂ ਜਿਨ੍ਹਾਂ ਖੇਤਾਂ ਦੇ ਵਿੱਚ ਰੇਤਾ ਪੈ ਗਈ ਆ, ਉਹ ਸਰਕਾਰ ਨੇ on the floor of the house ਮੁੱਖ ਮੰਤਰੀ ਸਾਹਿਬ ਨੇ ਕਮਿਟ ਕੀਤਾ ਸੀ ਕਿ ਅਸੀਂ ਇਹਦੀ ਪਰਮਿਸ਼ਨ ਦੇਵਾਂਗੇ ਤੇ ਉਹਦੀ ਪਰਮਿਸ਼ਨ ਅੱਜ ਤੱਕ ਆਈ ਨਹੀਂ। ਮੈਂ ਸਰਕਾਰ ਨਾਲ ਫਿਰ ਫੋਲੋ ਅਪ ਕਰੂੰਗਾ। ਇਹਦੇ ਨਾਲ ਨਾਲ ਸਾਡੇ ਇਲਾਕੇ ਦੇ ਵਿੱਚ ਮੈਂ ਇੱਕ ਹੋਰ ਰਿਪਰੈਜ਼ੈਂਟੇਸ਼ਨ ਸਰਕਾਰ ਨੂੰ ਦਿੱਤੀ ਹੈ ਤੇ ਹਾਊਸ ਦੇ ਵਿੱਚ ਵੀ ਇਹ ਇਸ਼ੂ ਚੱਕਿਆ ਸੀਗਾ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ, ਸਾਡੇ ਇਲਾਕੇ 'ਚ 40 ਤੋਂ 50% ਏਰੀਆ ਇਹੋ ਜਿਹਾ ਜਿਹੜਾ ਸਰਕਾਰੀ ਜ਼ਮੀਨਾਂ ਤੇ ਲੋਕ ਕਾਬਜ਼ ਨੇ, ਅੱਜ ਦੇ ਨਹੀਂ, 30 30, 40 40 ਸਾਲ ਤੋਂ ਉਹ ਗਰਦੌਰੀ ਉਹਨਾਂ ਦੇ ਨਾਂ ਆ ਤੇ ਕਾਸ਼ਤ ਕਰ ਰਹੇ ਆ। ਤੇ ਸਰਕਾਰ ਦੀ ਨੋਟੀਫਿਕੇਸ਼ਨ ਵੀ ਕਹਿੰਦੀ ਵੀ ਕਾਸ਼ਤਕਾਰ ਨੂੰ ਅਸੀਂ ਮੁਆਵਜ਼ਾ ਦੇਣਾ। ਜੇ ਸਰਕਾਰ ਮੁਆਵਜ਼ਾ ਨਹੀਂ ਦਊਗੀ ਉਹਨਾਂ ਨੂੰ, ਤੇ ਰਾਣਾ ਆਪਣੇ ਪੱਲਿਓਂ ਹਾਈ ਕੋਰਟ ਦੇ ਵਿੱਚ ਇਹਨਾਂ ਦੀ ਲੜਾਈ ਲੜੂੰਗਾ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਵੀ ਉਹ ਲੜਾਈ ਅਸੀਂ ਜਿੱਤਾਂਗੇ। ਉਹਦਾ ਕਾਰਨ ਹੈ ਕਿ 2019 ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਉਹਨਾਂ ਦੇ ਵਿੱਚ ਗਵਰਨਮੈਂਟ ਦੀ ਨੋਟੀਫਿਕੇਸ਼ਨ ਹੈ ਕਿ ਜਿਹੜੀਆਂ ਸਰਕਾਰੀ ਜ਼ਮੀਨਾਂ ਦੇ ਉੱਤੇ ਲੋਕ ਕਾਬਜ਼ ਨੇ ਤੇ ਖੇਤੀ ਕਰ ਰਹੇ ਆ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜੇ 2019 ਚ ਸਰਕਾਰ ਨੇ ਦਿੱਤਾ ਤੇ ਇਸ ਵਾਰ ਵੀ ਸਰਕਾਰ ਨੂੰ ਦੇਣ ਦਾ ਫਰਜ਼ ਬਣਦਾ। ਜੇ ਸਰਕਾਰ ਨਹੀਂ ਦਊਗੀ ਤਾਂ ਫਿਰ ਕੋਰਟ ਦੇ ਥਰੂ ਲੜਾਈ ਲੜ ਕੇ ਤੇ ਲੋਕਾਂ ਦੇ ਹੱਕਾਂ ਦਾ ਉਹਨਾਂ ਨੂੰ ਜਿਹੜੀ ਰਾਈਟ ਹੈ ਉਹ ਦਵਾਊਂਗਾ।